ਕਹਿੰਦੇ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਪਰ ਸਿਹਤ ਜ਼ਰੂਰੀ ਹੈ ਜਿਹੜਾ ਇਹ ਮੁਹਾਵਰਾ ਹੈ, ਤਾਂ ਹੀ ਠੀਕ ਹੋ ਸਕਦਾ, ਤਾਂ ਹੀ ਢੁੱਕ ਸਕਦਾ, ਜੇਕਰ ਸਾਡਾ ਖਾਣ ਪਾਨ ਜਿਹੜਾ ਉਹ ਚੰਗਾ ਹੋਵੇ। ਸੋ ਅਜੋਕੇ ਸਮੇਂ ਦੇ ਵਿੱਚ ਬੇਸ਼ੱਕ ਇਸ ਪਦਾਰਥਵਾਦੀ ਯੁੱਗ ਦੇ ਵਿੱਚ ਲੋਕ ਬਹੁਤ ਤਰੱਕੀ ਕਰ ਗਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸ਼ਹਿਰੀ ਖੇਤਰਾਂ ਦੇ ਵਿੱਚ, ਪੇਂਡੂ ਖੇਤਰ ਦੇ ਵਿੱਚ ਜੇਕਰ ਖਾਣ ਪੀਣ ਦੀ ਗੱਲ ਕੀਤੀ ਜਾਵੇ ਤੇ ਕੁਆਲਿਟੀ ਦੀ ਘਾਟ ਕਿਤੇ ਨਾ ਕਿਤੇ ਜਿਹੜੀ ਆ ਉਹ ਜ਼ਰੂਰ ਨਜ਼ਰ ਆਉਂਦੀ ਆ। ਸੋ ਇਸ ਘਾਟ ਨੂੰ ਪੂਰਾ ਕਰਦਿਆਂ ਹੋਇਆਂ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ gurdaspur ਦੇ ਬਾਜ਼ਾਰ ਪੁਰਾਣਾ ਸ਼ਾਲਾ ਦੀ, ਤੇ ਪੁਰਾਣਾ ਸ਼ਾਲਾ ਬਾਜ਼ਾਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬੇਟ ਖੇਤਰ ਵਾਸਤੇ, ਪੁਰਾਣਾ ਸ਼ਾਲਾ ਸਰਕਲ ਦੇ ਨਾਲ ਜੁੜੇ ਹੋਏ ਅਨੇਕਾਂ ਪਿੰਡਾਂ ਵਾਸਤੇ ਅੱਜ ਬਹੁਤ ਹੀ ਇੱਕ ਖੁਸ਼ਖਬਰੀ ਜਿਹੜੀ ਆ ਉਹਦੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੁਰਾਣੇ ਸ਼ਾਲੇ ਬਾਜ਼ਾਰ ਦੇ ਵਿੱਚ ਚੱਕ ਸ਼ਰੀਫ ਰੋਡ ਦੇ ਉੱਤੇ ਜੋ ਬੀਕਾਨੇਰ ਆ, ਖੁਸ਼ੀ ਬੀਕਾਨੇਰ ਆ, ਜੋ ਉਹਦੀ ਇੱਕ ਬਹੁਤ ਵੱਡੀ ਦੁਕਾਨ ਜਿਹੜੀ ਹੈ ਸਵੀਟਸ ਦੀ, ਮਠਿਆਈ ਦੀ, ਉਹ ਖੁੱਲ੍ਹ ਗਈ ਹੈ। ਤੁਸੀਂ ਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਓਪਨਿੰਗ ਜਿਹੜਾ ਓਪਨਿੰਗ ਤੇ ਖੁਸ਼ੀ ਦਾ ਮਾਹੌਲ ਹੈ। ਇਲਾਕੇ ਦੇ ਜਿਹੜੇ ਮੋਹਤਬਾਰ ਨੇ ਜਾਂ ਪੁਰਾਣਾ ਸ਼ਾਲਾ ਸਰਕਲ ਦੇ ਨਾਲ ਜੁੜੇ ਹੋਏ ਜਿਹੜੇ ਦੁਕਾਨਦਾਰ ਨੇ, ਇੱਧਰ ਤਸਵੀਰਾਂ ਦਿਖਾਈਆਂ ਜਾਣ ਕੈਮਰਾ ਘੁਮਾ ਕੇ, ਚਾਹੇ ਉਹ ਕਿਸੇ ਵੀ ਕਿੱਤੇ ਦੇ ਨਾਲ ਜੁੜੇ ਹੋਣ, ਫਰਨੀਚਰ ਦਾ ਕੰਮ ਕਰਦੇ ਹੋਣ ਜਾਂ ਵੱਖੋ ਵੱਖ ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਕਿ ਚਾਹੇ ਉਹ ਇਲੈਕਟ੍ਰੀਸ਼ਨ ਦੇ ਕੰਮ ਦੇ ਨਾਲ ਜੁੜੇ ਹੋਣ, ਚਾਹੇ ਰੈਡੀਮੇਡ ਦੇ ਕੰਮ ਨਾਲ ਜੁੜੇ ਹੋਣ ਜਾਂ ਇਲਾਕੇ ਦੇ ਜਿਹੜੇ ਪੰਚ ਸਰਪੰਚ ਮੋਹਤਬਾਰ ਨੇ, ਉਹ ਅੱਜ ਇੱਥੇ ਇਹੀ ਕਾਰਨ ਹੈ ਇਹਨਾਂ ਦਾ ਇਕੱਤਰ ਹੋਣ ਦਾ ਕਿ ਸਾਰਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਖੁਸ਼ੀ ਦਾ ਮਾਹੌਲ ਇਸ ਕਰਕੇ ਆ ਕਿ ਕੁਆਲਿਟੀ ਚੰਗੀ ਜਿਹੜੀ ਹੈ ਪੁਰਾਣੇ ਸ਼ਾਲੇ ਖੇਤਰ ਦੇ ਵਿੱਚ ਜਿਹੜੀ ਪਹਿਲਾਂ ਨਹੀਂ ਸੀ ਮਿਲਦੀ। ਜਿਹੜਾ ਬੀਕਾਨੇਰ ਦਾ ਮਾਰਕਾ, ਤੁਸੀਂ ਸਾਰੇ ਜਾਣਦੇ ਹੋ ਕਿ ਬੀਕਾਨੇਰ ਦਾ ਜਿਹੜਾ ਨਾਂ ਹਰ ਇੱਕ ਦੀ ਜ਼ਬਾਨ ਦੇ ਉੱਤੇ ਚੜ੍ਹਿਆ ਹੋਇਆ। ਜਦੋਂ ਵੀ ਕਿਤੇ ਕਿਸੇ ਨੇ ਮਠਿਆਈ ਜਿਹੜੀ ਹੈ ਘਰ ਵਿੱਚ ਲਿਆਉਣ ਦਾ ਆਮ ਰੂਟੀਨ ਦੇ ਵਿੱਚ ਜਾਂ ਵਿਆਹ ਸ਼ਾਦੀ ਦੇ ਵਿੱਚ ਵਰਤੋਂ ਕਰਨੀ ਹੋਵੇ ਤੇ ਇਹ ਕਦੀ ਹੋ ਨਹੀਂ ਸਕਦਾ ਕਿ ਉਹ ਬੀਕਾਨੇਰ ਨੂੰ ਯਾਦ ਨਾ ਕਰਨ, ਕਿਉਂਕਿ ਬੀਕਾਨੇਰ ਦੇ ਜਿਹੜੇ ਕਾਰੀਗਰ ਨੇ ਬਹੁਤ ਪ੍ਰਸਿੱਧ ਤੇ ਮਸ਼ਹੂਰ ਜੋ ਗਿਣੇ ਜਾਂਦੇ ਨੇ। ਖਾਸ ਕਰਕੇ ਕਹਿੰਦੇ ਜਹਾਂ ਸਫਾਈ ਹੈ ਵਹਾਂ ਖੁਦਾਈ ਹੈ। ਸੋ ਸਭ ਤੋਂ ਵੱਡੀ ਗੱਲ ਹੈ ਜਿਹੜੀ ਬੀਕਾਨੇਰ ਦੀ ਸਫਾਈ ਦੀ, ਸਫਾਈ ਦੀਆਂ ਜੋ ਮੂੰਹ ਬੋਲਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਾਊਂਟਰ ਜਿਹੜੇ ਨੇ ਚਮਚਮ ਕਰ ਰਹੇ ਨੇ ਤੇ ਵੱਖੋ ਵੱਖ ਕੁਆਲਿਟੀਆਂ ਦੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਜੇਕਰ ਗੁਲਾਬ ਜਾਮਨੂੰ ਜਾਂ ਰਸਗੁੱਲਿਆਂ ਦੀ ਗੱਲ ਕੀਤੀ ਜਾਵੇ ਤੇ ਉਹਦੇ ਵਿੱਚ ਵੀ ਮੇਰੇ ਖਿਆਲ ਦਰਜਨਾਂ ਦੇ ਕਰੀਬ ਵੱਖੋ ਵੱਖ ਵੈਰਾਈਟੀਆਂ ਨੇ। ਜੇ ਲੱਡੂਆਂ ਵੱਲ ਝਾਤੀ ਮਾਰੀ ਜਾਵੇ ਤੇ ਲੱਡੂਆਂ ਦੇ ਵੀ ਜਿਹੜੇ ਅਨੇਕਾਂ ਇੱਥੇ ਜਿਹੜੇ ਸੈਂਪਲ ਲੱਗੇ ਹੋਏ ਨੇ ਵੱਖੋ ਵੱਖ। ਸੋ ਅਸੀਂ ਖਬਰ ਕਰ ਰਹੇ ਹਾਂ, ਖਬਰ ਕਰਦਿਆਂ ਕਰਦਿਆਂ ਕਿਵੇਂ ਕਾਊਂਟਰ ਚਮਚਮ ਕਰ ਰਹੇ, ਖਬਰ ਕਰਦਿਆਂ ਕਰਦਿਆਂ ਸਾਡੇ ਮੂੰਹ 'ਚ ਪਾਣੀ ਆ ਰਿਹਾ ਤੇ ਜੋ ਗਾਹਕ ਜਿਹੜਾ ਉਹ ਦੁਕਾਨ ਦੇ ਉੱਤੇ ਜਦੋਂ ਆਏਗਾ ਉਹ ਕਿਉਂ ਨਹੀਂ ਖਰੀਦੇਗਾ? ਸੋ ਤੁਸੀਂ ਚਾਰ ਚੁਫੇਰੇ ਦੇਖ ਸਕਦੇ ਹੋ ਕਿ ਇੱਧਰ ਵੀ ਬੈਕ ਸਾਈਡ ਦੇ ਉੱਤੇ ਟੇਬਲ ਸਜੇ ਹੋਏ ਨੇ। ਸੋ ਜੋ ਓਪਨਿੰਗ ਦੇ ਉੱਤੇ ਇਸ ਉਦਘਾਟਨੀ ਸਮਾਰੋਹ ਦੇ ਉੱਪਰ ਪਤਵੰਤੇ ਪੁੱਜੇ ਹੋਏ ਨੇ, ਉਹ ਵੀ ਪਿੱਛੇ ਬੈਠ ਕੇ ਜਿਹੜੇ ਆ ਉਹ ਚਾਹ ਪਾਣੀ ਬੜੇ ਪਿਆਰ ਦੇ ਨਾਲ ਛਕ ਰਹੇ ਨੇ। ਤੇ ਸੋ ਓਨਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
धन्यवाद जी।
क्या नाम क्या है? पहले तो दर्शक जानना चाहेंगे कि आपका जो शुभ नेम क्या है?
प्रमोद सिंह राजपुरोहित है।
हाँ, सो आपने पहले न्यू शाला में 2-2.5 महीने पहला इसकी ओपनिंग की थी।
हाँ जी, हाँ जी।
इसका मतलब है, जाहिर है कि आपको रिस्पांस इलाके से अच्छा मिला, जो दूसरी दुकान, बड़ी दुकान की इधर ओपनिंग कर ली है।
हाँ जी, हाँ जी। उधर रिस्पॉन्स ठीक मिला तो इधर के कस्टमर की भी डिमांड थी, जो उधर इधर के ग्राहक उधर आते थे तो उनकी भी डिमांड थी कि हमारे इधर भी एक दुकान खोलो आप, बीकानेर वाले की दुकान है नहीं।
है नहीं।
तो हमने विचार किया और इधर अभी जल्दी 2-3 महीने बाद ही शुरू कर दिया, आज ओपनिंग है।
हाँ, सो जैसे हम पहले भी बात कर रहे थे कि आम लोगों में एक ये ना एक रुझान बन चुका है कि आजकल लोग पैसे की परवाह नहीं करते। पैसे की परवाह नहीं करते, चीज़ महंगी हो, सस्ती हो, एक अलग मैटर है, लेकिन क्वालिटी जो है, क्वालिटी हर एक व्यक्ति जो अच्छी चाहता है। सो ये जो सजे हुए हैं काउंटर, अलग अलग वैरायटियाँ बनी है, क्या इसकी कोई फैक्ट्री बनाई हुई है आपने, चाहे रेडीमेड ले रहे हो?
नहीं, नहीं जी, मैन्युफैक्चरिंग सारी अपनी है।
जी, जी।
हाँ जी, हाँ जी, सारा कुछ अपन ही तैयार करते हैं।
अपना तैयार करते हैं।
हाँ जी, हाँ जी, हाँ जी, क्वालिटी बढ़िया, साफ सफाई, ये सब चीज़ें हमारे बीकानेर वालों की होती है स्पेशल।
ठीक है जी।
ताई हम मशहूर है कि बीकानेर वालों की मिठाई बढ़िया होती है, क्योंकि क्वालिटी, क्लीनिंग, इन सब चीज़ों को मेंटेन करते हैं।
ठीक है, ठीक है।
हाँ जी, हाँ जी।
वैसे तो जैसे आज दुकान चमचम कर रही है, काउंटर चमचम कर रहे हैं, तो ग्राहक भी यही चाहेंगे, हम भी यही चाहेंगे कि हमेशा सफाई जो ऐसी मिलेगी।
जी बिल्कुल, बिल्कुल। कंटिन्यू जो आज है उससे बेटर देन बेटर करने की कोशिश करेंगे। अच्छा। और डेवलप करेंगे और बिल्कुल आने वाले टाइम में ये सब चीज़ें और बढ़िया।
तो मिठाई तो चलो आपकी फेमस है ही है, जैसे पीछे नमकीन के भी स्पेशल काउंटर लगे हुए हैं।
और हमारी यही हाँ जी, नमकीन की भी हमारे पास जो
इस साइड पे एक काउंटर अलग लगा हुआ है, जैसे अचार वगैरह की, ये पापड़ी की आइटमें हैं।
नमकीन की भी बहुत वैरायटियाँ होती हैं हमारे पास। कस्टमर आओ, देखो, हम टेस्ट करा के फिर कस्टमर को बेटर लगे तो लो। बिस्किट वगैरह भी हमारे पास देसी घी के सारे बिस्किट होते हैं, मिठाइयाँ सारी देसी घी की होती है, बढ़िया चीज़ होती है। बाकी हमारी प्याज कचौरी, समोसे, ये सब चीज़ें हमारी स्पेशल होती है।
तो एक अहम सी बात है, बस समोसे का नाम लिया आपने।
हाँ जी।
समोसा तो चलो हमारे पंजाबियों में, पंजाब में पंजाबी में मशहूर है ना।
हाँ जी, हाँ।
जैसे हमारी बहनें हैं, माताएं जो बाजार में निकलती हैं, तो सबसे ज़्यादा उनके मन में ये जहन में होता है कोई चटपटा खाने को मिले।
हाँ जी, हाँ।
चटपटा जो है वो क्या क्या है आपके पास, जैसे समोसे के अलावा?
समोसे के अलावा कचौरी, मिर्ची बड़े, पकोड़े, ये सब चीज़ें है ही। बाकी चाट के भी सारे आइटम हमारे पास, चाट के दही भल्ले, चाट, पानी पूरी, देसी घी दी टिक्की, आलू दी टिक्की भी।
अच्छा, देसी घी। टिक्की तो बहुत फेमस है ना। अगर देसी घी की टिक्की इधर चल जाएगी ना, इधर तो मैं समझता हूँ कि कतारें लगेंगी, लाइनें लगेंगी इधर।
बिल्कुल जी, देसी घी दी टिक्की है, बाकी पानी पूरी, चाट के भी जो भी आइटम है ना, सबसे अलग होंगे। मैं कह रहा हूँ, एक बार कस्टमर इधर के जो भी लोकल वो सुन रहे हैं तो एक बार आओ हमारी दुकान पर, सारी चीज़ें देखो, टेस्ट करो, फिर आपको बेटर लगे तो आप खरीदो। बहुत बढ़िया वैरायटी और क्वालिटी से कोई कॉम्प्रोमाइज़ नहीं करेंगे।
ठीक है।
ये हमारी
तो इधर कुछ कस्टमर थे जो मेरे कान में कानाफूसी कर रहे थे कि इनको बोलो कि इधर खास करके जैसे चाट का एक काउंटर लगना चाहिए, जैसे खास करके golgappa वगैरह, चाट वगैरह, क्योंकि जब बाजार में निकलते हैं ना हमारे पंजाबी, चाहे हमारी बहनें निकलती हैं, तो उनकी चॉइस होती है कि कम से कम बीकानेर का जो golgappa है, उसका टेस्ट
ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਹੂੰ, ਅੱਜ ਹੀ 1 ਘੰਟੇ ਦੇ ਬਾਅਦ ਚਾਟ ਦਾ ਸਾਰਾ ਕੰਮ ਸ਼ੁਰੂ ਹੋ ਜਾਣਾ ਹੈ।
शुरू हो जाना। वाह जी वाह, वाह। सो इनके अलावा हमारे पास ਸਰਪੰਚ ਸਾਹਿਬ हैं। ਸਰਪੰਚ ਸਾਹਿਬ, ਤੁਹਾਡੇ ਨਾਲ ਤੇ ਪੰਜਾਬੀ 'ਚ ਗੱਲ ਕੀਤੀ ਜਾਊਗੀ ਕਿਉਂਕਿ ਸਾਡੇ ਭਰਾ ਹੋ ਤੁਸੀਂ ਤੇ ਅਕਸਰ ਹੀ ਮਿਲਦੇ ਰਹਿੰਦੇ ਹੋ, ਤੇ ਇਸ ਖੁਸ਼ੀ ਦੇ ਮੌਕੇ 'ਚ ਤੁਹਾਡੇ ਬਾਜ਼ਾਰ ਦੇ ਵਿੱਚ ਇੱਥੋਂ ਦੇ ਤੁਸੀਂ ਮੋਹਤਬਾਰ ਹੋ ਤੇ ਸਰਪੰਚ ਵੀ ਹੋ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਫੀਲ ਕਰ ਰਹੇ ਹੋ?
ਸਭ ਤੋਂ ਪਹਿਲਾਂ ਤੇ NIRLEP TV ਦਾ ਬਹੁਤ ਬਹੁਤ ਧੰਨਵਾਦ ਅਤੇ ਦੂਸਰਾ ਮੈਂ ਇਹਨਾਂ ਨੂੰ ਵਧਾਈ ਦਿੰਦਾ ਵਾਂ ਖੁਸ਼ੀ ਬੀਕਾਨੇਰ ਸਵੀਟ ਵਾਲਿਆਂ ਨੂੰ।
ਜੀ ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਾਡਾ ਪਿੰਡ ਪੁਰਾਣਾ ਸ਼ਾਲਾ 60-70 ਪਿੰਡਾਂ ਦਾ ਕੇਂਦਰ ਬਿੰਦੂ ਆ।
ਸੁਮੇਲ ਆ, ਹਾਂਜੀ।
ਔਰ ਇੱਥੇ ਇੱਦਾਂ ਦੀਆਂ ਚੀਜ਼ਾਂ ਆਉਣਗੀਆਂ ਤੇ ਓਨੀ ਰੌਣਕ ਵੱਧਦੀ ਆ।
ਰੌਣਕ ਵਧੇਗੀ।
ਔਰ ਨਾਲ, ਹਾਂਜੀ, ਪਿੰਡ ਦਾ ਵੀ ਨਾਂ ਰੋਸ਼ਨ ਹੁੰਦਾ ਕਿ ਹਾਂ ਵੀ ਉਸ ਪਿੰਡ ਦੇ ਵਿੱਚ ਵੀ ਜਾ ਕੇ ਚੀਜ਼ਾਂ ਹੋਈਆਂ ਵਾ।
ਜੀ ਜੀ।
ਤਾਂ ਮੈਂ ਇਹੀ ਕਹੂੰਗਾ ਕਿ ਇੱਥੇ ਕਿ ਹੁਣ ਆਏ ਆ ਬੀਕਾਨੇਰ ਦਾ ਅੱਗੇ ਨਾਮ ਵੀ ਬਹੁਤ ਆ।
ਹਾਂਜੀ ਹਾਂਜੀ।
ਤਾਂ ਮਠਿਆਈ ਦੀ ਕੁਆਲਿਟੀ ਜਾਂ ਸਾਰਾ ਕੁਝ ਬਹੁਤ ਹੈਗਾ, ਪਰਫੈਕਟ ਹੈਗਾ ਇਹਨਾਂ ਦਾ। ਤੇ ਆਪਣਾ ਨਾਮ ਵੀ ਇਸੇ ਤਰ੍ਹਾਂ ਇੱਥੇ ਮੇਨਟੇਨ ਬਣਾ ਕੇ ਰੱਖਣ।
ਮੈਂ ਸਮਝਦਾ ਕਿ ਜਿਵੇਂ ਜਿਹੜੇ ਲੋਕ ਬਾਹਰੋਂ ਰੈਡੀਮੇਡ ਮਠਿਆਈ ਲੈ ਕੇ ਜਾਂ ਘਟੀਆ ਕੁਆਲਿਟੀ ਦੀ ਮਠਿਆਈ ਜਿਹੜੇ ਅਕਸਰ ਹੀ ਵੇਚਦੇ ਨੇ, ਇਹ ਜਿਵੇਂ ਇਸ ਤਰ੍ਹਾਂ ਦੀਆਂ ਦੁਕਾਨਾਂ ਖੁੱਲ੍ਹ ਜਾਣਗੀਆਂ ਵਧੀਆ ਕੁਆਲਿਟੀਆਂ ਦੀਆਂ, ਤੇ ਉਹਨੂੰ ਲੈ ਕੇ ਉਹਨਾਂ 'ਚ ਵੀ ਕੰਪੀਟੀਸ਼ਨ ਆਊਗਾ। ਉਹ ਵੀ ਕੋਸ਼ਿਸ਼ ਕਰਨਗੇ ਕਿ ਹੁਣ ਡੁਪਲੀਕੇਸੀ ਜਿਹੜੀ ਉਹ ਨਹੀਂ ਵਿਕ ਸਕਦੀ ਬਾਜ਼ਾਰ 'ਚ, ਕਿਉਂਕਿ ਇੱਥੇ ਬੀਕਾਨੇਰ ਪਹੁੰਚ ਗਿਆ।
ਪਰ ਲੋਕ ਸਿਆਣੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਡੁਪਲੀਕੇਟ ਕਿਹੜਾ ਮਾਰਕਾ ਵਾ ਤੇ ਦੂਸਰਾ ਕਿਹੜਾ ਵਾ।
ਹਾਂਜੀ ਹਾਂਜੀ।
ਉਹਨਾਂ ਨੇ ਆਪਣੇ ਆਪ ਹੀ, ਲੋਕਾਂ ਨੇ ਆਪਣੇ ਆਪ ਨੂੰ ਚੁਣ ਲੈਣਾ ਕਿ ਹਰ ਇੱਕ ਚੀਜ਼ ਚਾਹੁੰਦੇ ਆ ਕਿ ਆਪਾਂ ਵਧੀਆ ਤੋਂ ਵਧੀਆ ਚੀਜ਼ ਮਠਿਆਈ ਟਰਾਈ ਕਰੇ, ਪੈਸੇ ਨੂੰ ਕੋਈ ਮੈਟਰ ਨਹੀਂ ਕਰਦਾ ਹੈਗਾ।
ਮੈਟਰ ਨਹੀਂ ਕਰਦਾ, ਹਾਂ।
ਤੇ ਲੋਕ ਸਿਆਣੇ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਆਪਣੇ ਆਪ ਹੀ ਸਿਲੈਕਸ਼ਨ ਕਰੀ ਜਾਣੀ ਕਿ ਕਿੱਥੇ ਬੈਟਰ ਆ, ਕਿੱਥੇ ਨਹੀਂ ਹੈਗਾ।
ਸੋ ਇਹ ਸਰਪੰਚ ਸਾਹਿਬ ਨੇ ਵੀ ਜਿਵੇਂ ਕਿਹਾ ਕਿ ਇਹ ਇੱਥੇ ਪੁਰਾਣੇ ਸ਼ਾਲੇ ਬਾਜ਼ਾਰ ਦੇ ਵਿੱਚ ਜਿਵੇਂ ਖੁਸ਼ੀ ਬੀਕਾਨੇਰ ਦੇ ਨਾਂ ਦੇ ਉੱਤੇ ਜਿਹੜੀ ਆ ਇਹ ਦੁਕਾਨ ਖੁੱਲ੍ਹ ਗਈ ਆ। ਸੋ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਹਾਲੇ ਓਪਨਿੰਗ ਹੋਈ ਹੈ ਤੇ ਭੀੜਾਂ ਲੱਗੀਆਂ ਹੋਈਆਂ ਨੇ, ਲਾਈਨਾਂ ਲੱਗੀਆਂ ਹੋਈਆਂ ਨੇ, ਜਿਸ ਤੋਂ ਸਾਫ਼ ਜ਼ਾਹਿਰ ਹੈ ਕਿ ਲੋਕਾਂ ਦੇ ਵਿੱਚ ਇੱਕ ਮਨ ਦੇ ਵਿੱਚ ਚਾਅ ਸੀਗਾ ਕਿ ਸਾਡੇ ਪੁਰਾਣੇ ਸ਼ਾਲੇ ਦੇ ਵਿੱਚ, ਬਾਜ਼ਾਰ ਦੇ ਵਿੱਚ ਜਿਹੜੀ ਦੁਕਾਨ ਹੈ ਬੀਕਾਨੇਰ ਦੀ, ਇਹ ਖੁੱਲ੍ਹਣੀ ਚਾਹੀਦੀ ਹੈ। ਸੋ ਲੋਕਾਂ ਦੀ ਜਿਹੜੀ ਚੁਆਇਸ ਆ, ਇਹ ਪੂਰੀ ਹੋ ਚੁੱਕੀ ਹੈ। ਸੋ ਅਸੀਂ ਆਪਣੇ ਨਿਰਲੇਪ ਟੀਵੀ ਵੱਲੋਂ ਵੀ ਕਾਮਨਾ ਕਰਾਂਗੇ ਖੁਸ਼ੀ ਬੀਕਾਨੇਰ ਨੂੰ ਕਿ ਉਹ ਹਮੇਸ਼ਾ ਇਸੇ ਤਰ੍ਹਾਂ ਹੀ ਜੋ ਹੈ ਲੋਕਾਂ ਨੂੰ ਚੰਗੀ ਕੁਆਲਿਟੀ ਜਿਹੜੀ ਹੈ ਪ੍ਰੋਵਾਈਡ ਕਰਾਉਂਦੇ ਰਹਿਣ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਹੋਏ ਜਿਹੜੀਆਂ ਆਪਣੀਆਂ ਮੰਜ਼ਿਲਾਂ ਨੇ ਕਾਰੋਬਾਰ ਦੀਆਂ, ਉਹ ਸਰ ਕਰਦੇ ਰਹਿਣ, ਤਾਂ ਕਿ ਜੋ ਸਾਡੇ ਪੰਜਾਬੀ ਨੇ ਜਿਹੜੇ ਵਿਦੇਸ਼ਾਂ ਨੂੰ ਰੁਖ ਕਰ ਰਹੇ ਨੇ ਜਾਂ ਜਿਹੜੇ ਆਪਣੇ ਹੱਥੀਂ ਕੰਮ ਕਰਕੇ ਰਾਜੀ ਨਹੀਂ, ਉਹਨਾਂ ਵਾਸਤੇ ਵੀ ਇੱਕ ਚੰਗਾ ਮੈਸੇਜ ਹੋਵੇਗਾ ਕਿ ਜੇ ਰਾਜਸਥਾਨ ਤੋਂ ਆ ਕੇ ਜੋ ਇਹ ਪ੍ਰਵਾਸੀ ਨੇ, ਇਹ ਇੱਥੇ ਸਫਲ ਹੋ ਸਕਦੇ ਨੇ, ਕਾਮਯਾਬ ਹੋ ਸਕਦੇ ਨੇ, ਤੇ ਅਸੀਂ ਵੀ ਕਿਉਂ ਨਾ ਇਹਨਾਂ ਵੱਲ ਵੇਖ ਕੇ ਜਿਹੜੀ ਮਿਹਨਤ ਕਰਨੀ ਆ ਉਹ ਸ਼ੁਰੂ ਕਰੀਏ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।